ਠੀਕ ਹੈ, ਇੱਥੇ ਇਸ ਸਕੂਲ ਵਿੱਚ ਪੜ੍ਹੇ ਨੇ ਤਾਂ ਬਹੁਤ ਵੱਡੀ ਇਹ ਗੱਲ ਹੈਗੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਜੀ, ਜਿਹੜੇ ਵਿਦਿਆਰਥੀ ਜਿਵੇਂ ਸਰਕਾਰੀ ਸਕੂਲਾਂ ਨੂੰ ਕਹਿ ਦਿੰਦੇ ਆ ਵੀ ਸਰਕਾਰੀ ਸਕੂਲਾਂ 'ਚ ਐ ਨਹੀਂ ਹੁੰਦਾ, ਐ ਨਹੀਂ ਹੁੰਦਾ, ਵੀ ਉਹ ਸਰਕਾਰੀ ਸਕੂਲ 'ਚੋਂ ਪੜ੍ਹ ਕੇ ਗਏ ਆ ਤੇ ਇੰਨੇ ਵਧੀਆ ਇੱਕ ਕਾਬਲ ਡਾਕਟਰ ਬਣੇ ਆ। ਤੇ ਉਹ ਸਾਡੇ ਇੱਕ ਚਮਕਦੇ ਸਿਤਾਰੇ ਨੇ, ਇੱਕ ਉਹ ਖੁਦ ਸਰਕਾਰੀ ਸਕੂਲਾਂ ਬਾਰੇ ਤਾਂ ਪ੍ਰਚਾਰ ਕਰਨਗੇ, ਇੱਕ ਐਗਜ਼ਾਮਪਲ ਨੇ ਉਹ ਖੁਦ ਵੀ। ਤੇ ਬੜੀ ਖੁਸ਼ੀ ਸਾਨੂੰ ਇਸ ਗੱਲ ਦੀ ਹੁੰਦੀ ਹੈ।
ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਚਮਕਦੇ ਸਿਤਾਰੇ ਇੱਥੋਂ ਬਣੇ ਨੇ ਨਾ, ਹਾਂਜੀ। ਤਾਂ ਉਸੇ ਸਕੂਲ ਵਿੱਚ ਪੜ੍ਹ ਕੇ ਅੱਜ ਉਸੇ ਸਕੂਲ ਦੇ ਵਿੱਚ ਨਾ ਉਦਘਾਟਨ ਕਰਨੇ ਨੇ ਨਾ ਸਰਕਾਰ ਦੇ ਇੱਕ ਨੁਮਾਇੰਦੇ ਨੇ, ਤਾਂ ਲੱਗਦਾ ਬਹੁਤ ਵੱਡੀ ਪ੍ਰਾਪਤੀ ਹੈਗੀ ਸਕੂਲ ਦੀ।
ਬਿਲਕੁਲ ਜੀ, ਪ੍ਰਾਪਤੀ ਬਹੁਤ ਵੱਡੀ ਹੈ। ਸਾਰੇ ਪਿੰਡ ਵਾਸੀਆਂ ਨੂੰ ਤੇ ਸਟਾਫ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਉਹ ਇੱਥੋਂ ਦੇ, ਇਸ ਪਿੰਡ ਦੇ, ਇਸ ਸਕੂਲ ਦੇ ਪੜ੍ਹੇ ਹੋਏ ਇਸੇ ਸਕੂਲ 'ਚ ਅੱਜ ਖੁਸ਼ੀ ਨਾਲ ਉਦਘਾਟਨ ਕਰਨ ਆ ਰਹੇ ਨੇ।
ਤੇ ਫਿਰ ਕੀ ਕੀ ਮੰਗਾਂ ਰੱਖੀਆਂ ਨੇ ਆਪਣੇ ਪਿੰਡ ਵਾਸੀਆਂ ਨੇ ਨਾ, ਤਾਂ ਲੱਗਦਾ ਵੀ ਪੜ੍ਹੇ ਹੋਏ ਇੱਥੇ ਨੇ, ਹਾਂਜੀ। ਇਸ ਪਿੰਡ ਦੇ ਨੇ।
ਪਿੰਡ ਦੀ ਮੰਗ ਇਹ ਵੀ ਸਕੂਲ ਬਹੁਤ ਵਧੀਆ ਸੋਹਣਾ ਬਣ ਗਿਆ ਜੀ। ਕਾਫੀ ਸਾਡੇ ਕੋਲੇ ਜਿਵੇਂ ਕਹ ਲਓ ਵੀ ਸਰਕਾਰ ਵੱਲੋਂ ਉਪਰਾਲੇ ਚੰਗੇ ਕੀਤੇ ਜਾਂਦੇ ਨੇ, ਬੱਚਿਆਂ ਦਾ ਹੁਣ ਇੱਥੇ ਵਧੀਆ ਜੀ ਲੱਗਣ ਲੱਗ ਗਿਆ, ਜਿਵੇਂ ਕਹ ਲਓ ਵੀ ਰੰਗਲਾ ਸਕੂਲ ਬਣ ਗਿਆ। ਹਲੇ ਵੀ ਪਰ ਸਾਡੇ ਕੋਲ ਇੱਕ ਜਿਵੇਂ ਮਿਡ ਡੇ ਮੀਲ ਸ਼ੈੱਡ ਦੀ ਘਾਟ ਹੈ, ਉਹ ਅਸੀਂ ਉਹਨਾਂ ਦੇ ਸਾਹਮਣੇ ਮੰਗ ਰੱਖਾਂਗੇ, ਉਹ ਚੱਲਦੀ ਹੈ ਸਾਡੀ ਗੱਲ, ਉਹਨਾਂ ਤੋਂ ਜ਼ਰੂਰ ਲਵਾਂਗੇ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਸਕੂਲ ਬਹੁਤ ਸੋਹਣੇ ਬਣ ਗਏ ਨਾ, ਜਿਹੜੇ ਮਾਪੇ ਹੈਗੇ ਨੇ, ਜਿਹੜੇ ਟੀਚਰ ਨੇ ਨਾ, ਉਹ ਵੀ ਆਪਦੇ ਬੱਚਿਆਂ ਨੂੰ ਨਹੀਂ ਪੜ੍ਹਾ ਰਹੇ ਸਕੂਲਾਂ ਦੇ ਵਿੱਚ। ਜਿੱਥੇ ਇੰਨੇ ਸੋਹਣੇ ਸਕੂਲ ਬਣ ਚੁੱਕੇ, ਲੱਗਦਾ ਸਾਰੇ ਟੀਚਰਾਂ ਨੂੰ, ਜਿਹੜੇ ਸਰਕਾਰੀ ਅਫਸਰ ਨੇ ਜਾਂ ਪੰਚਾਇਤ ਦਾ ਮੌਜੂਦਾ ਜਿਹੜੇ ਅਫਸਰ ਨੇ, ਅਧਿਕਾਰੀ ਨੇ, ਹਨਾ, ਮੋਹਤਬਰ ਲੋਕ ਨੇ, ਇਸ ਸਕੂਲਾਂ 'ਚ ਲਿਆਉਣ ਆਪਦੇ ਬੱਚਿਆਂ ਨੂੰ, ਤਾਂ ਜੋ ਹੋਰ ਵੀ ਸਕੂਲ ਬਿਹਤਰ ਬਣ ਸਕਣ।
ਹਾਂਜੀ, ਸਾਡੀ ਸਾਰਿਆਂ ਦੀ ਇਹੀ ਇੱਛਾ ਹੈ ਜੋ ਸਾਰਿਆਂ ਦੇ ਬੱਚੇ ਇੱਥੇ ਆਉਣ ਲੱਗ ਜਾਣ ਤਾਂ ਸਾਰੇ ਹੀ ਆਉਣ ਲੱਗ ਜਾਣਗੇ, ਵਧੀਆ ਗੱਲ ਹੈ ਇਹ।
ਨਹੀਂ, ਪਰ ਦੇਖਿਆ ਕਿੰਨਾ ਸੋਹਣਾ ਸਕੂਲ ਬਣ ਗਿਆ ਨਾ।
ਹਾਂਜੀ, ਬਿਲਕੁਲ ਜੀ।
ਲੋੜ ਹੈਗੀ ਨਾ ਸਾਰਿਆਂ ਨੂੰ ਇੱਥੇ ਆਉਣ ਦੀ? ਤੁਸੀਂ ਲਾਓਗੇ ਤੇ ਪੁਰਾਣੇ ਵੀ ਹਾਂ, ਆਪਾਂ ਲੋੜ ਹੈਗੀ ਇਸ ਤਰ੍ਹਾਂ ਦੇ ਜਿਹੜੇ ਬੱਚਿਆਂ ਨੂੰ ਆਪਣੇ ਸਕੂਲਾਂ 'ਚ ਲਾਉਣ ਦੀ?
ਹਾਂਜੀ, ਅਸੀਂ ਇਹ ਬਣਾ ਲੈਂਦੇ ਹਾਂ ਸਾਰੇ ਬੱਚੇ ਸਾਰੇ ਲਗਾਉਣ, ਸਾਰਿਆਂ ਦੀ ਰੀਸ ਨਾਲ ਸਾਰੇ ਬੱਚੇ ਆ ਜਾਣਗੇ। ਅਸੀਂ ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ, ਮਾਪਿਆਂ ਨੂੰ ਵੀ ਕਰਦੇ ਹਾਂ, ਪੰਚਾਇਤ ਨੂੰ ਵੀ ਬੇਨਤੀ ਕੀਤੀ ਹੈ। ਇਸ ਵਾਰ ਸਰਪੰਚ ਸਾਹਿਬ ਨੇ ਆਪਣੀ ਪੋਤੀ ਦਾ ਐਡਮਿਸ਼ਨ ਇਸ ਸਕੂਲ 'ਚ ਕਰਵਾਇਆ ਜੀ। ਇੱਕ ਵਧੀਆ ਮਤਲਬ ਉਹਨਾਂ ਨੇ ਪਹਿਲ ਕੀਤੀ ਹੈ।
ਇਹ ਲੋੜ ਹੈਗੀ ਸਾਰਿਆਂ ਨੂੰ, ਤਾਂ ਜੋ ਆਪਣਾ ਸਕੂਲ ਹੋਰ ਬਿਹਤਰ ਬਣ ਸਕੇ।
ਹਾਂਜੀ। ਹਾਂਜੀ।
ਪੂਰਾ ਖੁਸ਼ੀ ਦਾ ਮਾਹੌਲ ਹੈ। ਐਸੇ ਪਿੰਡ ਦੇ ਜੰਮਪਲ ਡਾਕਟਰ ਵਿਜੇ ਸਿੰਗਲਾ ਜੀ ਇਸੇ ਸਕੂਲ 'ਚ ਪੜ੍ਹੇ ਤੇ ਵੱਡੇ ਹੋ ਕੇ ਉੱਚ ਅਹੁਦੇ ਤੇ ਪਹੁੰਚੇ। ਅੱਜ ਸਰਕਾਰ ਦੇ ਵਿੱਚ ਐਮਐਲਏ ਨੇ, ਉਹਨਾਂ ਤੋਂ ਸਾਨੂੰ ਵੱਡੀਆਂ ਆਸਾਂ ਨੇ ਵੀ ਸਾਡੇ ਸਕੂਲ ਵਾਸਤੇ ਵੱਧ ਤੋਂ ਵੱਧ ਮਤਲਬ ਫੰਡ ਰਿਲੀਜ਼ ਕੀਤੇ ਜਾਣ ਤਾਂ ਕਿ ਇੱਥੋਂ ਦੇ ਬੱਚਿਆਂ ਦਾ ਭਵਿੱਖ ਖੁਸ਼ਹਾਲ ਹੋ ਸਕੇ।
ਜਿਸ ਤਰ੍ਹਾਂ ਮੈਮ ਨੇ ਕਿਹਾ ਵੀ ਸਾਰੀ ਪੰਚਾਇਤ ਦੇ ਬੰਦੇ ਹੀ ਨਾ, ਜਿਹੜੇ ਮੈਂਬਰ ਨੇ, ਸਰਪੰਚ ਨੇ ਜਾਂ ਹੋਰ ਮੋਹਤਬਰ ਬੰਦੇ ਆ, ਲੱਗਦਾ ਤੁਸੀਂ ਸਰਪੰਚ ਹੋ, ਸਕੂਲ ਦੇ ਵਿੱਚ ਵੱਧ ਤੋਂ ਵੱਧ ਬੱਚੇ ਆਉਣ ਤਾਂ ਜੋ ਸਕੂਲ ਹੋਰ ਵੀ ਬਿਹਤਰ ਬਣ ਸਕਣ।
ਅਸੀਂ ਦੇਖੋ ਜੀ, ਟਾਈਮ ਟਾਈਮ ਨਾਲ ਪ੍ਰੇਰ ਰਹੇ ਹਾਂ ਬੱਚਿਆਂ ਨੂੰ। ਮੈਂ ਖੁਦ ਐਤਕੀ ਆਪਣੀ ਪੋਤੀ ਦਾ ਦਾਖਲਾ ਇਸ ਸਕੂਲ 'ਚ ਕਰਾਇਆ। ਤੇ ਸਾਰੇ ਬੰਦਿਆਂ ਨੂੰ, ਸਾਰੇ ਵੀਰਾਂ ਨੂੰ, ਪਿੰਡ ਦਿਆਂ ਨੂੰ ਜਾਂ ਹੋਰ ਨੇੜੇ ਤੇੜੇ ਬੇਨਤੀ ਹੈ ਵੀ ਇਸ ਸਕੂਲ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕਰਵਾਇਆ ਜਾਵੇ। ਹਾਂਜੀ।
ਜਿਸ ਤਰ੍ਹਾਂ ਆਪਾਂ ਦੇਖਿਆ, ਬਹੁਤ ਸੋਹਣਾ ਸਰਕਾਰ ਦੇ ਉਪਰਾਲੇ ਸਦਕਾ ਸਕੂਲ ਬਣ ਚੁੱਕੇ ਆ ਨਾ, ਤਾਂ ਆਪਾਂ ਦੇਖਿਆ ਵੀ ਬਹੁਤ ਹੱਦੋਂ ਵੱਧ ਬਿਹਤਰ ਬਣ ਗਏ, ਤਾਂ ਬਹੁਤ ਵੱਡੀ ਸਹੂਲਤ ਹੈਗੀ ਆ ਨਾ, ਨਾਲ ਪੈਸਾ ਵੀ ਬਚਦਾ ਹੈ।
ਹਾਂਜੀ, ਹਾਂਜੀ, ਇਸ ਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਸਕੂਲਾਂ ਦੇ ਵਿੱਚ ਆਪਦਾ ਬਣਦਾ ਯੋਗਦਾਨ ਪਾ ਕੇ ਇਹਨੂੰ ਉੱਚਾ ਚੁੱਕਣ ਦਾ ਉਪਰਾਲਾ ਕੀਤਾ ਹੈ।
ਭੈਣਾਂ, ਚਾਚੀਆਂ, ਤਾਈਆਂ, ਸਾਰੇ ਪਿਆਰੇ ਬੱਚਿਓ, ਔਰ ਸਕੂਲ ਦੇ ਹੈਡਮਾਸਟਰ, ਹੈਡਮਿਸਟ੍ਰੈਸ ਮਿਸਿਸ ਮੀਰਾ ਬਾਈ ਜੀ, ਔਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਦੇ ਹੀ ਆਪਣੇ ਹੀ ਇੱਥੇ ਪੜ੍ਹੇ ਸਾਰੇ ਮਿਲਦੇ ਆ। ਪਰਮਜੀਤ ਅੱਜ ਡਿਪਟੀ ਡੀਓ ਨੇ, ਮਾਸਟਰ ਚੰਦ ਸਿੰਘ ਜੀ ਉਹਨਾਂ ਦੇ ਬੇਟੇ, ਉਹਨਾਂ ਕੋਲ ਅਸੀਂ ਪੜ੍ਹਦੇ ਰਹੇ ਹਾਂ। ਜਸਵਿੰਦਰ ਕਾਹਨ ਭਰਾ, ਚਾਚਾ ਸ਼ਾਦੀ ਰਾਮ ਜੀ, ਕਿਉਂਕਿ ਇਹ ਸਕੂਲ ਨਾਲ ਬੜੀਆਂ ਯਾਦਾਂ ਜੁੜੀਆਂ। ਸਾਹਮਣੇ ਆਪਣਾ ਮਕਾਨ, ਇੱਥੇ ਖੋ ਖੋ ਖੇਡਦੇ ਹੋਈ ਗਰਾਊਂਡ ਸੀ। ਥੋੜ੍ਹਾ ਬਦਲਾਅ ਹੋਇਆ ਸਕੂਲ 'ਚ, ਕੁਛ ਕਮਰੇ ਬਣੇ ਨੇ ਨਵੇਂ, ਕੁਛ ਨਵੀਆਂ ਚੀਜ਼ਾਂ ਸਮੇਂ ਨਾਲ ਬਣੀਆਂ, ਪਰ ਬੇਸਿਕ ਉਹੀ ਹੈ ਸਾਰਾ। ਕਿਉਂਕਿ ਉਹ ਸਮਾਂ ਸੀ ਜਦੋਂ ਇਸ ਸਕੂਲ 'ਚ ਅਸੀਂ ਪੜ੍ਹਦੇ ਸੀ, 80 ਦੀ ਗੱਲ ਹੈ, ਛੇਵੀਂ 'ਚ ਸੀ, ਅੱਜ ਤੋਂ 45 ਸਾਲ ਪਹਿਲਾਂ। ਆਪਣੇ ਪਿੰਡ ਨੂੰ ਉਦੋਂ ਇੱਕ ਪਛੜਿਆ ਪਿੰਡ ਹੀ ਕਿਹਾ ਜਾਂਦਾ ਸੀ, ਕਿਉਂਕਿ ਇੱਕ ਬੱਸ ਆਉਂਦੀ ਸੀ ਸਵੇਰੇ, ਜਿਹਨੂੰ ਆਪਾਂ 8:45 ਵਾਲੀ, ਇੱਕ ਸ਼ਾਮ ਨੂੰ 3 ਵਜੇ ਆਉਂਦੀ, ਇੱਕ ਬੱਸ ਜਾਂਦੀ ਸੀ, ਇੱਕ ਆਉਂਦੀ ਸੀ। ਸੋ ਬੜੇ ਸੀਮਤ ਸਾਧਨ ਸੀ ਪੜ੍ਹਨ ਲਿਖਣ ਦੇ, ਕਿਉਂਕਿ ਪੰਜਵੀਂ ਤੱਕ ਸਕੂਲ, ਫਿਰ ਅੱਠਵੀਂ ਤੱਕ ਹੋ ਗਿਆ ਸੀ। ਅੱਠਵੀਂ ਤੋਂ ਪੰਜ, ਪਹਿਲਾਂ ਤਾਂ ਪੰਜਵੀਂ ਤੋਂ ਬਾਅਦ ਸਾਰਿਆਂ ਨੂੰ ਬਾਹਰ ਜਾਣਾ ਪੈਂਦਾ ਸੀ, ਫਿਰ ਅੱਠਵੀਂ ਤੋਂ ਬਾਅਦ। ਇਸ ਲਈ ਬਹੁਤ ਸਾਰੇ ਸਾਡੇ ਸਾਥੀ ਸਕੂਲ ਦੂਰ ਹੋਣ ਕਰਕੇ, ਰੱਲਾ ਸਕੂਲ ਸੀ, ਕੋਈ ਸਾਧਨ ਨਾ ਹੋਣ ਕਰਕੇ 10ਵੀਂ ਤੋਂ ਬਾਅਦ ਦੀਆਂ ਪੜ੍ਹਾਈਆਂ ਨਹੀਂ ਕਰ ਸਕੇ, ਕਿਉਂਕਿ ਬਰਨਾਲੇ ਜਾਣਾ ਪੈਂਦਾ, ਬਠਿੰਡੇ ਜਾਣਾ ਪੈਂਦਾ, ਮਾਨਸਾ ਜਾਣਾ ਪੈਂਦਾ, ਬੱਸ ਸੇਵਾ ਨਹੀਂ ਸੀ। ਪਰ ਜਿਵੇਂ ਵੀ ਕੁਦਰਤ ਨੇ ਲਿਖਿਆ ਹੁੰਦਾ ਹੈ, ਤੁਹਾਡੇ ਤੋਂ ਜਿਹੜਾ ਕੁਝ ਕਰਵਾਉਣਾ ਹੁੰਦਾ, ਉਸ ਤਰ੍ਹਾਂ ਦੇ ਵਸੀਲੇ ਬਣਦੇ ਰਹਿੰਦੇ ਆ। ਸੋ ਇੱਥੋਂ ਪੜ੍ਹ ਕੇ ਉਸ ਤੋਂ ਬਾਅਦ, ਕਿਉਂਕਿ ਜੋ ਹਮੇਸ਼ਾ ਸਾਡੇ ਫਾਦਰ ਸਾਹਿਬ, ਤੁਸੀਂ ਸਾਰੇ ਜਾਣਦੇ ਹੋ, ਹੁਣ ਵੀ ਮੇਰੇ ਤੋਂ ਵੀ ਵੱਧ ਉਹਨਾਂ ਨੂੰ ਹਮੇਸ਼ਾ ਰਹਿੰਦਾ ਕਿ ਪਿੰਡ ਦੇ ਦੁੱਖ ਸੁੱਖ ਹੋਵੇ, ਕੋਈ ਕਿਸੇ ਦੇ ਵਿਆਹ ਸ਼ਾਦੀ ਹੋਵੇ ਜਾਂ ਭੋਗ ਹੋਵੇ, ਮੈਂ ਜ਼ਰੂਰ ਜਾਵਾਂ। ਹਾਲਾਂਕਿ ਏਜ ਕਾਫੀ ਹੋ ਚੁੱਕੀ ਹੈ, ਕਈ ਵਾਰੀ ਮੇਰੇ ਨਾਲ ਇਸ ਗੱਲ ਤੇ ਬਹਿਸ ਵੀ ਹੋ ਜਾਂਦੀ ਹੈ, ਮੈਂ ਕਹਿ ਦਿੰਦਾ ਵੀ ਐਵੇਂ ਔਖੇ ਹੋਵੋਗੇ, ਡਿੱਗ ਡੁੱਗ ਨਾ ਪਿਓ, ਪਰ ਉਹਨਾਂ ਨੂੰ ਐਂ ਹੁੰਦਾ ਯਾਰ ਵੀ ਮੈਂ ਪਿੰਡ ਤਾਂ ਜਾਊਂਗਾ। ਆਉਂਦੇ ਨੇ, ਕੋਸ਼ਿਸ਼ ਕਰਦੇ ਨੇ ਕਿ ਜ਼ਰੂਰ ਜਾਵਾਂ ਮੈਂ, ਕਿਉਂਕਿ ਇੱਕ ਅਪਣੱਤ ਹੈ, ਇੱਕ ਮੋਹ, ਇੱਕ ਪਿਆਰ ਹੈ। ਸੋ ਜਦੋਂ ਇੱਥੇ ਆਉਣੇ ਆ ਤਾਂ ਉਹ ਉਸ ਤਰੀਕੇ ਦਾ ਕਦੇ ਨਾ ਹੀ ਪਹਿਲਾਂ, ਕਿਉਂਕਿ ਲਗਭਗ 28-30 ਸਾਲ ਮੈਂ ਪ੍ਰੈਕਟਿਸ ਕੀਤੀ ਹੈ, ਉਸ ਟਾਈਮ ਵੀ ਕਦੇ ਜਦੋਂ ਪਿੰਡ ਵਾਲੇ ਸਾਰੇ ਆਉਂਦੇ ਸੀ, ਉਦੋਂ ਵੀ ਕਦੇ ਕੋਈ ਇਹ ਮਹਿਸੂਸ ਨਹੀਂ ਸੀ ਹੋਇਆ। ਪਰ ਜੋ ਅਪਣੱਤ ਹੈ, ਕਿਉਂਕਿ ਸਾਰਾ ਕੁਝ ਅਗਰ ਮਿਲਿਆ ਤਾਂ ਇਸੇ ਪਿੰਡ ਤੋਂ ਹੀ ਮਿਲਿਆ। ਸਾਨੂੰ ਹੁਣ ਖੁਸ਼ੀ ਹੈ ਕਿ ਵਧੀਆ ਪੰਚਾਇਤ ਰਹੀ ਹੈ ਪਹਿਲਾਂ ਵੀ। ਹੁਣ ਸਾਡਾ ਭਰਾ ਦੇਸ ਸਿੰਘ, ਉਹਨਾਂ ਦੇ ਘਰੋਂ ਭੈਣ ਜੀ ਹੋਣੀ ਸਰਪੰਚ ਬਣੇ ਨੇ, ਗੁਰਤੇਜ ਮੈਂਬਰ ਬਣ ਗਿਆ, ਗੁਰਸੇਵਕ ਮੈਂਬਰ ਹੈ, ਹਨਾ, ਬੂਟਾ ਮੈਂਬਰ ਹੈ, ਪ੍ਰਧਾਨ ਜੀ ਬੈਠਾ ਹੈ, ਦਰਸ਼ਨ ਬੈਠਾ ਹੈ, ਗੁਰਸੇਵਕ ਬੈਠਾ ਹੈ। ਬੰਦੂਕ ਲਾ ਕੇ ਫੋਟੋ ਪਾਉਂਦਾ ਸੀ ਫੇਸਬੁੱਕ ਤੇ, ਮੈਂ ਕਿਹਾ ਇਹ ਨਾ ਪਾਇਆ ਕਰ। ਤੇ ਸਾਰੇ ਸਾਥੀ ਨੇ, ਉਹ ਮੈਨੂੰ ਕਈ ਵਾਰੀ ਅਗਰ ਕੋਈ ਜਾਂਦੇ ਆ ਨਾ ਦੂਜੇ ਪਿੰਡਾਂ ਦੇ ਵੀ, ਸਾਰਿਆਂ ਦੇ ਨਾਮ ਕਾਫੀਆਂ ਦੇ ਯਾਦ ਹੁੰਦੇ ਆ। ਕਈ ਨਾਲ ਦੇ ਕਹਿੰਦੇ, "ਯਾਰ, ਤੁਸੀਂ ਸਾਰਿਆਂ ਦੇ ਨਾਂ ਕਿਵੇਂ ਯਾਦ ਰੱਖ ਲੈਂਦੇ ਹੋ?" ਮੈਂ ਇਹਨਾਂ ਨਾਲ ਬਚਪਨ 'ਚ ਖੇਡੇ ਆ, ਇੱਥੇ ਸਾਰੇ ਇਕੱਠੇ ਰਹੇ ਆ। ਕਿਤੇ ਵੀ ਪਿੰਡਾਂ 'ਚ ਜਾਂਦੇ ਹਾਂ, ਹੁਣ ਵੀ 20-30 ਸਾਲ ਹੋ ਗਏ, ਕਲੀਨਿਕ ਤੇ ਜਾਂਦੇ ਤਾਂ ਉਵੇਂ ਹੀ ਨਾਮ ਲੈ ਕੇ ਸਾਰੇ ਬੁਲਾਉਂਦੇ, ਬੜਾ ਵਧੀਆ ਲੱਗਦਾ। ਔਰ ਬੜਾ ਸਾਥ ਤੁਸੀਂ ਪਿਛਲੇ ਲੰਬੇ ਸਮੇਂ 'ਚ ਦਿੱਤਾ, ਭਾਵੇਂ 2022 ਦੀਆਂ ਚੋਣਾਂ, ਉਸ ਤੋਂ ਪਹਿਲਾਂ ਜਦੋਂ ਵੀ ਕਿਤੇ ਰੈਲੀਆਂ ਤੇ ਜਾਣਾ, ਤੁਸੀਂ ਹਮੇਸ਼ਾ ਬੱਸਾਂ ਭਰ ਕੇ ਲੈ ਕੇ ਜਾਂਦੇ ਹੋ। ਔਰ ਮੇਰੀ ਵੀ ਇਹ ਕੋਸ਼ਿਸ਼ ਹੈ ਕਿ ਪਿੰਡ ਦਾ ਹਰ ਕੰਮ ਆਪਾਂ ਤਰਜੀਹ ਨਾਲ ਕਰੀਏ ਔਰ ਜਿਹੜੇ ਵੀ ਕੋਈ ਅਧੂਰੇ ਕੰਮ ਨੇ, ਭਾਵੇਂ ਕੋਈ ਇੱਥੋਂ ਮੈਂ ਸਕੂਲ 'ਚ ਪੁੱਛਿਆ ਸੀ ਮੈਡਮ ਤੋਂ ਕੋਈ, ਬਸ ਕੋਈ ਗੱਲ ਨਹੀਂ। ਹੈਲੋ।
ਮਾਈਕ ਤੋਂ ਬਿਨਾਂ ਗੱਲਾਂ ਕਰਨ ਚ ਜ਼ਿਆਦਾ
ਆਪਾਂ
ਇਹ ਸੋਚਣਾ।
ਜਿਹੜਾ ਵੀ ਜ਼ਰੂਰਤ ਹੋਊਗੀ, ਕੋਈ ਸ਼ੈੱਡ ਬਣਾਉਣਾ ਹੈ ਜਾਂ ਇੰਟਰਲੌਕ ਲਾਉਣੀ ਹੈ, ਉਹ ਆਪਾਂ ਲਾਵਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ, ਹਨਾ। ਆਪਾਂ ਉਧਰਲੇ ਜਾਣਾ ਸਕੂਲ, ਉੱਥੇ ਵੀ ਬੈਠਦੇ ਆ, ਪਰ ਕਿਉਂਕਿ ਉਧਰਲੇ ਸਕੂਲ ਪੜ੍ਹੇ ਨਹੀਂ ਹੈਗੇ, ਇਸ ਲਈ ਉਹ ਜਿਹੜਾ ਪਿਆਰ ਇਸ ਸਕੂਲ ਨਾਲ ਹੈ, ਉਹ ਉੱਥੇ, ਚਲੋ ਸਕੂਲ ਤਾਂ ਸਾਰਿਆਂ ਨਾਲ ਹੈ, ਬੱਚੇ ਆਪਣੇ ਪੜ੍ਹਦੇ ਹੁਣ ਵੀ ਉੱਥੇ, ਉਹਨਾਂ ਨਾਲ ਵੀ ਹੈ। ਇੱਕ ਭਾਵਨਾ ਜੁੜੀ ਹੁੰਦੀ ਹੈ ਨਾ, ਇੱਕ ਮਨ ਦਾ ਇਮੋਸ਼ਨਲੀ ਆਪਾਂ ਜੁੜੇ ਹੁੰਦੇ ਆ, ਉਹ ਚੀਜ਼ ਮਤਲਬ ਇੱਥੇ ਹੈਗੀ ਆ। ਬੜੇ ਵਧੀਆ ਸਾਰੇ ਅਧਿਆਪਕ ਉਦੋਂ, ਹੁਣ ਵੀ ਅਧਿਆਪਕ, ਹੁਣ ਮੈਂ ਦੇਖ ਰਿਹਾ ਸਰਕਾਰੀ ਸਕੂਲਾਂ 'ਚ ਉਸ ਤਰ੍ਹਾਂ ਦੀ ਬਹੁਤ ਵਧੀਆ ਅਧਿਆਪਕ ਆਪਾਂ ਨੂੰ ਮਿਲੇ ਹੋਏ ਨੇ ਔਰ ਬੜੇ ਜਜ਼ਬੇ ਨਾਲ ਕੰਮ ਕਰ ਰਹੇ ਨੇ। ਔਰ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਇਹਨੂੰ ਵਧੀਆ ਬਣਾਈਏ, ਕਿਵੇਂ ਵਧੀਆ ਬਣਾਈਏ, ਆਪਾਂ ਰਲ ਮਿਲ ਕੇ ਕੋਈ ਵੀ ਕੰਮ ਕਰਨ ਵਾਲਾ ਹੈ, ਭਾਵੇਂ ਖੇਡਾਂ ਲਈ ਕੋਈ ਸਟੇਡੀਅਮ ਹੈ, ਡਿਸਪੈਂਸਰੀ ਦਾ ਵੀ ਪਾਸ ਹੋਇਆ ਹੋਇਆ, ਸੜਕ ਵੀ ਬਣਾਵਾਂਗੇ, ਹਨਾ, ਜਿਹੜਾ ਕੁਝ ਰਹਿੰਦਾ ਕੰਮ ਹੈ ਸਾਰਾ ਹੋਊਗਾ। ਜਿਹੜਾ ਵਾਅਦਾ ਕੀਤਾ, ਵਾਅਦਾ ਕਰਾਂਗੇ, ਪੂਰਾ ਕਰਾਂਗੇ, 100% ਹੈ, ਹਨਾ। ਤੇ